ਤੂੰ ਸਿਰਫ ਇੱਕ ਜੇਲ੍ਹ ਦੇ ਵਿੱਚੋਂ ਦੀ ਬਾਹਰ ਹੋਣ ਵਾਸਤੇ ਹਲੇ ਸਾਲ ਹੋਇਆ ਨੂੰ ਜਿੰਦ ਚ ਦੇ ਸਿਰਫ ਜੇਲ੍ਹ ਚੋਂ ਬਾਹਰ ਹੋਣ ਵਾਸਤੇ ਤੂੰ ਹਕੂਮਤ ਦੀ ਲੱਤ ਤੇ ਥਲੋ ਦੀ ਲੱਗੀਆਂ ਵੀਰ ਇਹ ਬੰਦਾ ਤਾਂ ਪਹਿਲੀ ਹਲੇ ਤਾਂ ਪਹਿਲੀਆਂ ਨੇ ਜੇ ਤੂੰ جنگ ਲੜਨ ਆਇਆ ਅੰਮ੍ਰਿਤਪਾਲ ਸਿਆ ਤੇ جنگ ਲੜਨੀ ਆ ਤੇ ਹਲੇ ਤਾਂ ਪਹਿਲੀਆਂ ਵੀ ਨਹੀਂ ਹੋਈਆਂ 28 ਬੰਦੂਕਾਂ ਤੇਰੇ ਕੋਲ ਸੀ ਸੰਤ ਬਾਬਾ ਜਰਨੈਲ ਸਿੰਘ ਜਿਸ ਨਾਲ ਜਿਸ ਹੱਬ ਨਾਲ ਸਟੇਟ ਨਾਲ ਲੜੇ ਨੇ ਤੂੰ ਉਹਨਾਂ ਦਾ ਰੂਪ ਧਾਰਦਾ ਆ ਤੇ ਰੂਪ ਧਾਰ ਕੇ ਤੂੰ 28 ਬੰਦੂਕਾਂ ਛੱਡ ਕੇ ਬੱਧ ਬੱਧਰ ਤੋਂ ਇੱਕ ਗੁਲੀ ਨਹੀਂ ਚੱਲੀ ਇੱਕ ਪਾਸੇ ਤਾਂ ਤੂੰ ਸਾਰੇ ਸਾਡੇ ਨੌਜਵਾਨ ਵੀਰ ਜਿਹੜੇ ਨੇ ਉਹਨਾਂ ਨੂੰ ਸਟੇਟ ਨਾਲ ਲੜਵਾਇਆ ਤੂੰ ਉਹਨਾਂ ਨੂੰ ਹਥਿਆਰਬੰਦ ਸੰਘਰਸ਼ ਵਾਸਤੇ ਉਕਸਾਇਆ ਕੀ ਤਰ੍ਹਾਂ ਟਾਰਗੇਟ ਇਹੀ ਸਿਗਾ ਕੇ ਸਟੇਟ ਨੂੰ ਡਿਸਟਰਬ ਕਰਕੇ ਨੌਜਵਾਨਾਂ ਨੂੰ ਫਸਾ ਕੇ ਕਿ ਤੂੰ ਬਾਅਦ ਵਿੱਚ ਐਮਪੀ ਲੜਨਾ ਤੇ ਜੇ ਇਹ ਇੰਨੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਇੰਨੇ ਨੌਜਵਾਨਾਂ ਨੂੰ ਫਸਾ ਕੇ ਤੇ ਆਪ ਇਹ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰ ਰਿਹਾ ਤੇ ਇਹਦੇ ਸਾਹਮਣੇ ਕੈਂਡੀਡੇਟ ਬਣ ਕੇ ਇਹਦੀ ਜੜੀਆਂ ਕਰਪਟਾਏ ਨੇ ਕੀਤੀਆਂ ਨੇ ਪਿਛਲੇ ਜਨਾਂ ਦੇ ਵਿੱਚ ਉਹਨਾਂ ਨੂੰ ਜਗਜਾਹਰ ਕਰਾਂਗਾ ਪਰ ਇੰਨੇ ਰਾਜ ਚੁਣਿਆ ਸਟੇਟ ਦੇ ਨਾਲ ਟੱਕਰ ਲੈਣ ਦਾ ਤੇ ਸਟੇਟ ਨਾਲ ਟੱਕਰ ਲੈਣ ਤੋਂ ਬਾਅਦ ਮੁੰਡਿਆਂ ਨੂੰ ਕਿਹਾ ਕਿ ਆਪ ਦੌੜ ਗਿਆ ਤੇ ਹੁਣ ਇਸ ਸੰਵਿਧਾਨ ਦੀ ਸੋਚ ਚੱਕ ਕੇ ਤੇ ਇਲੈਕਸ਼ਨ ਲੜਨ ਨੂੰ ਫਿਰਦਾ ਹੈ। ਇਹੀ ਕੰਮ ਤੋਂ ਪਹਿਲਾਂ ਕਿਉਂ ਨਹੀਂ ਕੀਤਾ? ਸਾਰੇ ਪੰਜਾਬ ਨੂੰ ਡਿਸਟਰਬ ਕਰਕੇ, ਨੌਜਵਾਨਾਂ ਨੂੰ ਖਰਾਬ ਕਰਕੇ ਤੇ ਹੁਣ ਤੂੰ ਕੱਲਾ ਐਮਪੀ ਬਣਨ ਨੂੰ ਜਾ ਰਿਹਾ ਹੈ। ਕਿਸ ਲੈਵਲ ਦਾ ਗੰਦਾ ਇਨਸਾਨ ਆ ਇਹ? ਔਰ ਪਾਕੇ ਧਰਮ ਦਾ ਝੋਲਾ। ਇਹ ਜਨਾਨੀਆਂ ਬਾਰੇ, ਬੱਚੀਆਂ ਬਾਰੇ ਇੱਥੋਂ ਤੱਕ ਕਿ ਜਦੋਂ ਮੈਂ ਸਵਾਲ ਪੁੱਛੇ ਨੇ, ਜਦੋਂ ਮੈਂ ਕਾਊਂਟਰ ਸਵਾਲ ਪੁੱਛੇ ਨੇ, ਇਹ ਮੇਰੇ ਜਵਾਕ, ਮੇਰੀ ਗੁੜੀ ਆ। 5 ਸਾਲ ਦੀ ਮੇਰੇ ਜਵਾਕ ਨੂੰ ਸਕੂਲ ਤੱਕ ਚੱਕਵਾਉਣ ਤੱਕ ਗਿਆ। ਸਾਰਾ ਪਿਛਲਾ ਜਿੰਨਾ ਵੀ ਆ ਸਾਡਾ ਸੰਘਰਸ਼ ਚੱਲਿਆ ਪੂਰਾ ਸੰਘਰਸ਼ 84 ਤੋਂ ਲੈ ਕੇ 92 ਤੱਕ ਦਾ ਇਹ ਉਸ ਪੂਰੇ ਸੰਘਰਸ਼ ਦਾ ਗਵਾਹ ਆ ਜੀ ਔਰ ਉਸ ਨੇ ਜਦੋਂ ਉਹਨੂੰ ਤੋੜ ਲੱਗਿਆ ਨਛੇ ਦਾ ਔਰ ਉਹ ਉਹਨੂੰ ਇਹਨਾਂ ਨੇ ਜੋ ਵੀ ਦਵਾਈਆਂ ਦਿੱਤੀਆਂ ਉਹਨਾਂ ਦਵਾਈਆਂ ਦਾ ਰੋਲ ਦਾ ਆ ਇਲਾਜ ਨਹੀਂ ਹੋ ਸਕਿਆ ਜਦੋਂ ਉਹਨੂੰ ਤੋੜ ਲੱਗੀ ਆ ਤੋੜ ਲੱਗਣ ਤੋਂ ਬਾਅਦ ਇਹਨਾਂ ਨੇ ਉਹਨੂੰ ਕੁੱਟਿਆ ਕੁੱਟ ਕੇ ਉਹਦੇ ਆ ਪਿਛਲੇ ਭਾਗ ਦੇ ਵਿੱਚ ਇਹਨਾਂ ਨੇ ਡਾਂਗ ਦਿੱਤੀ 13 ਟਾਂਕੇ ਲੱਗੇ ਨੇ ਉਸ ਨਾਜਵਾਨ ਦੇ ਅੱਜ ਅੱਜ ਜਦੋਂ ਸਟੇਟ ਦਾ ਡੰਡਾ ਮਜ਼ਬੂਤ ਹੋ ਗਿਆ ਅੱਜ ਇਹ ਕਹਿੰਦਾ ਜੀ ਮੈਨੂੰ ਕੂਨ ਦੀਆਂ ਉਲਟੀਆਂ ਤੇ ਮੈਨੂੰ ਕੂਨ ਦੀਆਂ ਟਟੀਆਂ ਲੱਗੀਆਂ ਨੇ ਮੈਂ ਖੋਖੜ ਤਾਲ ਕਰਦਾ ਆ ਮੈਂ ਹੁਣ ਸੰਵਿਧਾਨ ਇਹ ਤਾਂ ਇੱਕ ਜਿੱਦਾਂ ਮਤਲਬ ਇੱਕ ਗਲਤੀ ਜਵਾਕ ਹੁੰਦਾ ਨਾ ਜਿੰਨੇ ਇਲਤਤਾ ਕਰ ਲਈਆ ਤੇ ਹੁਣ ਇਲਤ ਦੀ ਮਾਫੀ ਮੰਗਣੀ ਸਿੰਘ ਦਵਾਦੀ ਦੇ ਨਾਮ ਤੋਂ ਜਾਣਿਆ ਜਾਂਦਾ ਵਿਕਰਮਜੀਤ ਸਿੰਘ ਦਾ ਨਾਮ ਤੋਂ ਮੈਂ ਆਪਣਾ ਨਾਮਿਨੇਸ਼ਨ ਫਾਈਲ ਕੀਤਾ ਹੈਗਾ ਔਰ ਮੈਂ ਖੰਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ ਔਰ ਮੇਰੀ ਨਾਮਿਨੇਸ਼ਨ ਐਕਸੈਪਟ ਹੋ ਗਈ ਆ ਮੈਂ ਜੀ ਚੰਡੀਗੜ੍ਹ ਰਹਿਣਾ ਖੰਡੂਰ ਸਾਹਿਬ ਸਪੈਸ਼ਲ ਮੈਂ ਆ ਕੇ ਜਿਹੜਾ ਇਲੈਕਸ਼ਨ ਲੜਨ ਦੇ ਲਈ ਨਾਮਿਨੇਸ਼ਨ ਫਾਈਲ ਕੀਤੀ ਹੈਗੀ ਆ ਉਹਦਾ ਮੇਰਾ ਫਾਈਲ ਕਰਨ ਦਾ ਮੇਨ ਰੀਜ਼ਨ ਜਿਹੜਾ ਹੈਗਾ ਅਮਰਿਤਪਾਲ ਸਿੰਘ ਇੱਕ ਧਾਰਮਿਕ ਮੁਖਾਟੇ ਦੇ ਹੇਠਾਂ ਪਿਛਲੇ ਲੰਬੇ ਸਮੇਂ ਤੋਂ ਇਹਨੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਇਹਨੇ ਸੰਵਿਧਾਨ ਦੇ ਖਿਲਾਫ ਨੌਜਵਾਨਾਂ ਨੂੰ ਲੜਾ ਕੇ ਬਹੁਤ ਵੱਡੇ ਵੱਡੇ ਪਰਚਿਆਂ ਦੇ ਵਿੱਚ ਸਾਡੇ ਨੌਜਵਾਨ ਜਿਹੜੇ ਹੈਗੇ ਆ ਉਹ ਜੇਲ੍ਹਾਂ 'ਚ ਬੰਦ ਕਰਾ ਕੇ ਅੱਜ ਇਸ ਸੰਵਿਧਾਨ ਦੀ ਸੌ ਚੁੱਕਦਾ ਆ ਅੱਜ ਹਾਲੇ ਤਾਂ ਇਲੈਕਸ਼ਨ ਲੜਨਾ ਬਾਅਦ ਦੀ ਗੱਲ ਆ ਅੱਜ ਇਨੇ ਸੰਵਿਧਾਨ ਦੀ ਸੌਂ ਚੁੱਕੀ ਆ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਹੋਏ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦੇ ਹੋਏ ਭਾਰਤ ਦੇ ਸੰਵਿਧਾਨ ਦੀ ਭਾਰਤ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਸੌਂ ਖਾ ਕੇ ਇਲੈਕਸ਼ਨ ਲੜਨ ਦੀ ਪਰਮਿਸ਼ਨ ਮੰਗਦਾ ਇੱਕ ਪਾਸੇ ਤਾਂ ਤੂੰ ਸਾਰੇ ਸਾਡੇ ਨੌਜਵਾਨ ਵੀਰ ਜਿਹੜੇ ਨੇ ਉਹਨਾਂ ਨੂੰ ਸਟੇਟ ਨਾਲ ਲੜਵਾਇਆ ਤੇ ਉਹਨਾਂ ਨੂੰ ਹਥਿਆਰਬੰਦ ਸੰਘਰਸ਼ ਵਾਸਤੇ ਉਕਸਾਇਆ ਔਰ ਹੁਣ ਤੂੰ ਆ ਕੇ ਜਦੋਂ ਸਾਰਾ ਸਾਡਾ ਨੌਜਵਾਨ ਤਬਕਾ ਤੋਂ ਅੰਦਰ ਕਰਵਾ ਦਿੱਤਾ ਆ ਵੱਡੇ ਵੱਡੇ ਕੇਸਾਂ ਦੇ ਵਿੱਚ ਉਹਨਾਂ ਦੀਆਂ ਪੈਰਵਾਹੀਆਂ ਨਹੀਂ ਹੋ ਰਹੀਆਂ ਤੇ ਹੁਣ ਤੂੰ ਆਪ ਸੰਵਿਧਾਨ ਦੀ ਸੋਚ ੱਕ ਕੇ ਆਪ ਤੂੰ ਇਲੈਕਸ਼ਨ ਲੜਨ ਜਾ ਰਹਿਆ ਆ ਆਪ ਤੂੰ ਐਮਪੀ ਲੜਨ ਜਾ ਰਹਿਆ ਕਿਹ ਤਰ੍ਹਾਂ ਟਾਰਗੇਟ ਇਹੀ ਸਿਗਾ ਕੇ ਸਟੇਟ ਨੂੰ ਡਿਸਟਰਬ ਕਰਕੇ ਨੌਜਵਾਨਾਂ ਨੂੰ ਫਸਾ ਕੇ ਕਿ ਤੂੰ ਬਾਅਦ ਵਿੱਚ ਐਮਪੀ ਲੜਨਾ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਸਾਰੀਆਂ ਚੀਜ਼ਾਂ ਜੜੀਆਂ ਹੈਗੀਆਂ ਮੇਰਾ ਮਕਸਦ ਹੈਗਾ ਜੇ ਇਹ ਹੁਣ ਇੱਥੇ ਇਲੈਕਸ਼ਨ ਲੜਨਾ ਚਾਹੁੰਦਾ ਤੇ ਲੋਕਾਂ ਨੂੰ ਘਟੂ ਘਟ ਸਵਾਲ ਤਾਂ ਦਸੀ ਲੋਕਾਂ ਨੂੰ ਦਸੀਏ ਤਾਂ ਸਹੀ ਇਹਨੇ ਕੀਤਾ ਕੀ ਆ ਤੁਹਾਡੇ ਨਾਲ ਤੁਹਾਡੇ ਬੱਚਿਆਂ ਨੂੰ ਇਹਨੇ ਗੁਮਰਾਹ ਕੀਤਾ ਤੁਹਾਡੇ ਬੱਚਿਆਂ ਨੂੰ ਇਹਨੇ ਅੰਦਰ ਕਰਵਾਇਆ 57 ਦੇ ਪਰਚਿਆਂ ਦੇ ਵਿੱਚ 30-30 ਨੌਜਵਾਨ ਬੈਠੇ ਨੇ ਅਮਰਸਰ ਜੇਲ੍ਹ ਦੇ ਵਿੱਚ 57 ਦਾ ਪਰਚਾ ਕੀ ਹੁੰਦਾ ਜੀ ਥਾਣੇ ਦੇ ਵਿੱਚੋਂ ਦੀ ਸਕੂਟਰ ਦੀ ਆਰਸੀ ਦੇ ਕੇ ਮੈਨੂੰ ਜੋ ਪਤਾ ਲੱਗਿਆ ਉਹਦੀ ਜ਼ਮਾਨਤ ਹੋ ਜਾਂਦੀ ਉਹ ਮੁੰਡੇ 1 ਸਾਲ ਤੋਂ ਅੰਦਰ ਬੈਠੇ ਨੇ ਕੀ ਕਸੂਰ ਹੈ ਉਹਨਾਂ ਨੂੰ ਉਹਨਾਂ ਦੀ ਪੇਰਵਾਹੀ ਕਿਉਂ ਨਹੀਂ ਕੀਤੀ ਜਾ ਰਹੀ ਇਹ ਸਾਰੀਆਂ ਗੱਲਾਂ ਜੜੀਆਂ ਹੈਗੀਆਂ ਉਹ ਇੱਕ ਕੈਂਡੀਡੇਟ ਬਣ ਕੇ ਹੀ ਸਾਹਮਣੇ ਰੱਖੀਆਂ ਜਾ ਸਕਦੀਆਂ ਨੇ ਤੇ ਜੇ ਇਹ ਇੰਨੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਇੰਨੇ ਨੌਜਵਾਨਾਂ ਨੂੰ ਫਸਾ ਕੇ ਤੇ ਆਪ ਇਹ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰ ਰਿਹਾ ਤੇ ਇਹਦੇ ਸਾਹਮਣੇ ਕੈਂਡੀਡੇਟ ਬਣ ਕੇ ਇਹਦੀ ਜਿਹੜੀਆਂ ਕਰਤੂਤਾਂ ਇਹਨੇ ਕੀਤੀਆਂ ਨੇ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਜਗਜਾਹਰ ਕਰਾਂਗੇ ਜੀ ਕਿਸ ਤਰ੍ਹਾਂ ਦੇ ਕੋਈ ਇਹਨਾਂ ਦੇ ਕੋਈ ਪੁਆਇੰਟ ਹੈਗੇ ਆ ਕੋਈ ਜਿਹੜੇ ਵੀ ਪੁਆਇੰਟ ਤੁਸੀਂ ਸਭ ਤੋਂ ਪਹਿਲਾ ਪੁਆਇੰਟ ਤਾਂ ਇਹੀ ਹੈ ਜੀ ਜਦੋਂ ਇਹਨੇ ਹਥਿਆਰਬੰਦ ਸੰਘਰਸ਼ ਦੀ ਗੱਲ ਕੀਤੀ ਹੈ ਮੈਂ ਅਮਰਸਰ ਪਹਿਲੀ ਪ੍ਰੈਸ ਕਾਨਫਰੰਸ ਜਦੋਂ ਕੀਤੀ ਆ ਮੈਂ ਇਹਨੂੰ ਸਵਾਲ ਪੁੱਛਿਆ ਸੀ ਤੂੰ ਹਥਿਆਰ ਮੁੰਡਿਆਂ ਨੂੰ ਨੌਜਵਾਨਾਂ ਨੂੰ ਜਿਹੜੇ ਵਾਈ ਕਰਨ ਵਾਲੇ ਨੌਜਵਾਨ ਨੇ ਇਹਨਾਂ ਨੂੰ ਹਥਿਆਰਾਂ ਦੀ ਟ੍ਰੇਨਿੰਗ ਕਿੱਥੋਂ ਦਵਾਏਗਾ ਇਹਨਾਂ ਨੂੰ ਹਥਿਆਰ ਕਿੱਥੋਂ ਮੁਹੱਈਆ ਕਰਵਾਏਗਾ ਕਿ ਇਸ ਤਰੀਕੇ ਨਾਲ ਇਹਨਾਂ ਨੂੰ ਸਿਖਲਾਈ ਕਰਵਾਏਗਾ ਠੀਕ ਹੈ ਉਸ ਤੋਂ ਬਾਅਦ ਇਹਨੇ ਅਕਾਲ ਖਰ ਸਾ ਫੋਰਜ ਬਣਾਈ ਉਸ ਤੇ ਵਿੱਚ ਐਨਐਸਏ ਲੱਗ ਕੇ ਉਹ ਮੁੰਡੇ ਹੁਣ ਅੰਦਰ ਨੇ ਜ਼ਿੰਦਗੀਆਂ ਖਰਾਬ ਹੋ ਗਈਆਂ ਉਹਨਾਂ ਮੁੰਡਿਆਂ ਦੀਆਂ ਜਦੋਂ ਅਸੀਂ ਉਸ ਟਾਈਮ ਕਿਹਾ ਸੀ ਕਿ ਤੂੰ ਜਿਹੜੀ ਫਾਈਟ ਹੈਗੀ ਆ ਉਸ ਫਾਈਟ ਨੂੰ ਤਰੀਕੇ ਨਾਲ ਲੜ ਜੇ ਤੂੰ ਬਿਊਰੋਕ੍ਰਾਸੀ ਦਾ ਨਾਲ ਲੜਨਾ ਹੈ ਸਰਕਾਰ ਦੇ ਨਾਲ ਲੜਨਾ ਹੈ ਬਿਊਰੋਕ੍ਰਾਸੀ ਦੇ ਅੰਦਰ ਮੁੰਡਿਆਂ ਨੂੰ ਸਮਝਾ ਕੇ 부ਝਾ ਕੇ ਉਹਨਾਂ ਨੂੰ ਵੱਡੇ ਵੱਡੇ ਅਫਸਰ ਬਣਾਓ ਉਹਨਾਂ ਨੂੰ ਬਿਊਰੋਕ੍ਰਾਸੀ ਦੇ ਅੰਦਰ ਲੈ ਕੇ ਜਾਓ ਤਰੀਕੇ ਨਾਲ ਲੜੋ ਪਰ ਇੰਨੇ ਰਾਹ ਚੁਣਿਆ ਸਟੇਟ ਦੇ ਨਾਲ ਟੱਕਰ ਲੈਣ ਦਾ ਕਿ ਸਟੇਟ ਨਾਲ ਟੱਕਰ ਲੈਣ ਤੋਂ ਬਾਅਦ ਮੁੰਡਿਆਂ ਨੂੰ ਫਸਾ ਕੇ ਆਪ ਦੌੜ ਗਏ 28 ਬੰਦੂਕਾਂ ਸੀ ਜਿਸ ਦਿਨੇ ਦੌੜਿਆ ਇਹਦੇ ਕੋਲ 28 ਬੰਦੂਕਾਂ ਹੋਣ ਦੇ ਬਾਅਦ ਵੀ ਇਹ ਬਿਨਾ ਮੁਕਾਬਲਾ ਕਰਕੇ ਭੱਜ ਗਿਆ ਇੱਕ ਪਾਸੇ ਤੇ ਸੰਤਪਾਪਾ ਜਰਨੈਲ ਸਿੰਘ ਜੀ ਦੀ ਫੋਟੋ ਦਾ ਰੂਪ ਧਾਰਦਾ ਆ ਪਲਾਸਟਿਕ ਸਰਜਰੀਆਂ ਕਰਵਾਉਂਦਾ ਆ ਉਸੇ ਤਰੀਕੇ ਦਾ ਬਾਣਾ ਪਾਉਂਦਾ ਆ ਰੋੜੇ ਜਾ ਕੇ ਦਸਤਾਰ ਬੰਦੀ ਕਰਵਾਉਂਦਾ ਆਪਣੇ ਆਪ ਨੂੰ ਸੰਤਪਾਪਾ ਜਰਨੈਲ ਸਿੰਘ ਜੀ ਘੋਸ਼ਿਤ ਕਰਦਾ ਸੰਤਪਾਪਾ ਜਰਨੈਲ ਸਿੰਘ ਜੀ ਉਹ ਨੇ ਜਿਨ੍ਹਾਂ ਦੀ ਫੋਟੋ ਆਪਾਂ ਕਹਿੰਦੇ ਹਾਂ ਨਾ ਤਸਵੀਰ ਡਰਾਵੇ ਵੈਰੀ ਨੂੰ ਤੇ ਉਹੀ ਤਸਵੀਰ ਬਣ ਕੇ ਜਿੰਦੀ ਜੋਗ ਦੀ ਸੰਤਪਾਪਾ ਜਰਨੈਲ ਸਿੰਘ ਜੀ ਦੀ ਤਸਵੀਰ ਬਣ ਕੇ ਸੜਕਾਂ ਤੇ ਭੱਜਦਾ ਫਿਰਿਆ ਰੇੜੀਆਂ ਤੇ ਭੱਜਦਾ ਫਿਰਿਆ ਇਹਨੇ ਉਸ ਅਕਸ ਦਾ ਜਲੂਸ ਕੱਢਿਆ ਇਹਨੇ ਉਸ ਅਕਸ ਦਾ ਤੇ ਹੁਣ ਇਸ ਸੰਵਿਧਾਨ ਦੀ ਸੌ ਚੱਕ ਕੇ ਤੇ ਇਲੈਕਸ਼ਨ ਲੜਨ ਨੂੰ ਫਿਰਦਾ ਹੈ ਇਹੀ ਕੰਮ ਤੂੰ ਪਹਿਲਾਂ ਕਿਉਂ ਨਹੀਂ ਕੀਤਾ ਸਾਰੇ ਪੰਜਾਬ ਨੂੰ ਡਿਸਟਰਬ ਕਰਕੇ ਨੌਜਵਾਨਾਂ ਨੂੰ ਖਰਾਬ ਕਰਕੇ ਤੇ ਹੁਣ ਤੂੰ ਕੱਲਾ ਐਮਪੀ ਬਣਨ ਨੂੰ ਜਾ ਰਿਹਾ ਤੇ ਇਹ ਜੜੀਆਂ ਇਹਦੀਆਂ ਕਰਤੂਤਾ ਨੇ ਇਹ ਜਗਜਾਹ ਹੋਣੀਆਂ ਚਾਹੀਦੀਆਂ ਇਹਨਾਂ ਤੇ ਸਵਾਲ ਚੱਕਿਆ ਜਾਣਾ ਚਾਹੀਦਾ ਲੋਕ ਡਰਦੇ ਨੇ ਸਵਾਲ ਚੱਕਣ ਤੋਂ ਪਰ ਸਵਾਲ ਚੱਕਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹੋ ਜੇ ਨੌਜਵਾਨ ਇਹੋ ਜੇ ਲੋਕ ਲੋਕਾਂ ਦੇ ਨੌਜਵਾਨ ਲੋਕਾਂ ਦੇ ਪੁੱਤਾਂ ਦੇ ਸਿਵਿਆਂ ਦੇ ਉੱਤੇ ਨਾ ਆਪਣੀਆਂ ਰੋਟੀਆਂ ਸਿੱਖਦੇ ਨੇ ਜਿਵੇਂ ਮੈਂ ਕਿਹਾ ਸੀ ਕਿ ਦੀਪ ਸਿੱਧੂ ਦੇ ਸਿਵਤ ਇਹਨੇ ਆਪਣੀ ਰੋਟੀ ਸੇਕੀ ਆ ਦੀਪ ਸਿੱਧੂ ਦਾ ਕੀ ਮਾਮਲਾ ਹੈਗਾ ਕੀ ਉਹਦੋਂ ਤੁਹਾਨੂੰ ਕੋਈ ਧਮਕੀਆਂ ਧਮਕੀਆਂ ਵੀ ਆਈਆਂ ਦੀਪ ਸਿੱਧੂ ਦੇ ਮਾਮਲੇ ਤੇ ਜੀ ਮੈਂ ਜਦੋਂ ਸਵਾਲ ਚੱਕੇ ਨੇ ਮੈਂ ਪੁੱਛਿਆ ਕਿ ਦੀਪ ਸਿੱਧੂ ਨੇ ਅਸਲ ਚ ਦੀਪ ਸਿੱਧੂ ਨੇ ਇਹਨੂੰ ਆਪਣੇ ਜਦੋਂ ਦੀਪ ਸਿੱਧੂ ਦਾ ਕਤਲ ਹੁੰਦਾ ਜਾਂ ਉਹਦਾ ਐਕਸੀਡੈਂਟ ਹੁੰਦਾ ਅਸੀਂ ਤਾਂ ਉਹਨੂੰ ਕਤਲ ਹੀ ਮੰਨਦੇ ਆ 15 ਤਰੀਕ ਨੂੰ ਉਹਦਾ ਕਤਲ ਹੁੰਦਾ ਫਰਵਰੀ ਮਹੀਨੇ ਉਹ ਇਸ ਨੂੰ ਉਸ ਤੋਂ 12 13 ਦਿਨ ਪਹਿਲਾਂ ਬਲੌਕ ਕਰ ਦਿੰਦਾ ਐਸੀਆਂ ਕਿਹੜੀਆਂ ਗੱਲਾਂ ਬਾਤਾਂ ਹੋਈਆਂ ਉਹ ਹੁਣ ਸਬੂਤ ਪਿਛਲੀ ਪ੍ਰੈਸ ਕਾਨਫਰੰਸ 'ਚ ਤਾਂ ਮੈਂ ਪੁੱਛਿਆ ਸੀ ਕਿ ਤੈਨੂੰ ਬਲਾਕ ਕਿਉਂ ਕੀਤਾ ਹੁਣ ਅਸੀਂ ਇਲੈਕਸ਼ਨ ਕੈਂਪੇਨ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਜਾਂ ਹੋਰ ਮੀਡੀਆ ਮੁੱਦੇ ਨਾਲ ਮੁਕਾਬ ਮੁਕਾਬਤ ਹੋਵਾਂਗੇ ਉਹ ਸਬੂਤ ਲੈ ਕੇ ਆਵਾਂਗੇ ਕਿ ਦੀਪ ਸਿੱਧੂ ਨੇ ਐਸੀ ਕਿਹੜੀ ਵਜ੍ਹਾ ਸੀ ਜਿਸ ਨਾਲ ਇਹਨੂੰ ਬਲਾਕ ਕੀਤਾ ਤੁਹਾਨੂੰ ਯਾਦ ਹੋਣਾ ਪਿਛਲੇ ਦਿਨੀ ਇਹਦੀਆਂ ਕੁੜੀਆਂ ਦੇ ਨਾਲ ਜਨਾਨੀਆਂ ਦੇ ਔਰਤਾਂ ਦੇ ਬਾਰੇ ਇਹਦੀਆਂ ਆਡੀਓਜ਼ ਘੁੰਮਦੀਆਂ ਰਹੀਆਂ ਨੇ ਕਿਸ ਲੈਵਲ ਦਾ ਗੰਦਾ ਇਨਸਾਨ ਆ ਇਹ ਔਰ ਪਾਕੇ ਧਰਮ ਦਾ ਚੋਲਾ ਇਹ ਜਨਾਨੀਆਂ ਬਾਰੇ ਬੱਚੀਆਂ ਬਾਰੇ ਇਥੋਂ ਤੱਕ ਕਿ ਜਦੋਂ ਮੈਂ ਸਵਾਲ ਪੁੱਛੇ ਨੇ ਜਦੋਂ ਮੈਂ ਕਾਊਂਟਰ ਸਵਾਲ ਪੁੱਛੇ ਨੇ ਇਹ ਮੇਰੇ ਜਵਾਕ ਮੇਰੀ ਗੁੜੀ ਆ 5 ਸਾਲ ਦੀ ਮੇਰੇ ਜਵਾਕ ਨੂੰ ਸਕੂਲ ਤੱਕ ਚੱਕਵਾਉਣ ਤੱਕ ਗਿਆ ਇਹਦੇ ਕਿਰਾਏ ਦੇ ਗੁੰਡਿਆਂ ਦੀਆਂ ਆਡੀਓਜ਼ ਇਹਦੀ ਇਹਦੇ ਕਿਰਾਏ ਦੇ ਗੁੰਡਿਆਂ ਦੀਆਂ ਕਲਿਪਸ ਸਾਰਾ ਕੁਝ ਸਾਡੇ ਕੋਲ ਪਿਆ ਸਭ ਕੁਝ ਲੋਕਾਂ ਦੇ ਸਾਹਮਣੇ ਪੇਸ਼ ਕਰਾਂਗੇ ਕਿ ਇੱਕ ਇੱਕ ਖੰਡੂਰ ਸਾਹਿਬ ਵਰਗੀ ਧਾਰਮਿਕ ਜਿਹੜੀ ਇੱਕ ਸੀਟ ਹੈਗੀ ਆ ਉਥੋਂ ਦੀ ਲੜਨ ਜਾ ਰਿਹਾ ਤੇ ਇਹਦਾ ਕਿਰਦਾਰ ਕੀ ਆ ਔਰ ਇਹਦੇ ਨਾਲ ਦੇ ਜਿਹੜੇ ਨੇ ਜਿਹੜੇ ਇਹਨੂੰ ਸਪੋਰਟ ਕਰਦੇ ਨੇ ਉਹ ਕਿਸ ਲੈਵਲ ਦੇ ਨੀਚ ਨੇ ਇਹ ਸਾਰਾ ਕੁਝ ਰੱਖਾਂਗੇ ਜੀ ਇਹਦੇ ਆਈਟੀ ਸੈੱਲ ਨੇ ਪੂਰਾ ਉਹ ਕੰਮ ਕੀਤਾ ਇੱਕ ਪਾਸੇ ਸੰਤ ਪਾਪਾ ਜਰਨੈਲ ਸਿੰਘ ਜੀ ਤੇ ਇੱਕ ਪਾਸੇ ਇਹਦੀਆਂ ਫੋਟੋਆਂ ਲਗਾ ਕੇ ਮੈਂ ਇਹਦੇ ਆਈਟੀ ਸੈੱਲ ਨੂੰ ਪੁੱਛਣਾ ਚਾਹਨਾ ਆ ਇਹਦੇ ਜਿਹੜੇ ਇਹਦੇ ਜਿਹੜੇ ਅਨਿਆਇ ਨੇ ਉਹਨਾਂ ਨੂੰ ਪੁੱਛਣਾ ਚਾਹਨਾ ਸੰਤ ਪਾਪਾ ਜਰਨੈਲ ਸਿੰਘ ਜੀ ਨੂੰ ਪੰਜਾਬ ਦਾ ਸੀਐਮ ਬਣਨ ਦਾ ਆਫਰ ਸੀ ਸੰਤ ਪਾਪਾ ਜਰਨੈਲ ਸਿੰਘ ਜੀ ਨੂੰ ਕਿਸੇ ਵੀ ਦੇਸ਼ ਦੀ ਨਾਗਰਿਕਤਾ ਲੈਣ ਦਾ ਆਫਰ ਸੀ ਸੰਤ ਪਾਪਾ ਜਰਨੈਲ ਸਿੰਘ ਨੂੰ ਅੰਤਹੀਣ ਪੈਸੇ ਦੀ ਆਫਰ ਸੀ ਆਖਰੀ ਸਾਹ ਤੱਕ ਲੜੇ ਨੇ ਉਹ ਉਹਨਾਂ ਨੇ ਸੀਨੇ ਤੇ ਗੋਲੇ ਖਾਦੇ ਨੇ ਪਰ ਭਜੇ ਨਹੀਂ ਇਹ ਬੰਦਾ ਤਾਂ ਪਹਿਲੀ ਹਲੇ ਤਾਂ ਪਹਿਲੀਆਂ ਨੇ ਜੇ ਤੂੰ جنگ ਲੜਨ ਆਇਆ ਅਮਰਪਾਲ ਸਿੰਘ ਆ ਤੇ جنگ ਲੜਨੀ ਆ ਤੇ ਹਲੇ ਤਾਂ ਪਹਿਲੀਆਂ ਵੀ ਨਹੀਂ ਹੋਈਆਂ ਤੂੰ ਪਹਿਲੀਆਂ ਦੇ ਵਿੱਚ 28 ਬੰਦੂਕਾਂ ਛੱਡ ਕੇ ਗਿਆ 28 ਬੰਦੂਕਾਂ ਤੇਰੇ ਕੋਲ ਸੀ ਸੰਤ巴巴 ਜਰਨੈਲ ਸਿੰਘ ਜਿਸ ਨਾਲ ਜਿਸ ਹਸਾਬ ਨਾਲ ਸਟੇਟ ਨਾਲ ਲੜੇ ਨੇ ਤੂੰ ਉਹਨਾਂ ਦਾ ਰੂਪ ਧਾਰਦਾ ਆ ਤੇ ਰੂਪ ਧਾਰ ਕੇ ਤੂੰ 28 ਬੰਦੂਕਾਂ ਛੱਡ ਕੇ ਭਜੰਦਾ ਤੇਰੇ ਤੋਂ ਇੱਕ ਗੋਲੀ ਨਹੀਂ ਚੱਲੀ ਇਹ ਨੌਜਵਾਨਾਂ ਨੂੰ ਸਿਰਫ ਗੁੰਮਰਾਹ ਕਰਨਾ ਤੇ ਨੌਜਵਾਨਾਂ ਨੂੰ ਸਿਰਫ ਸਟੇਟ ਦੇ ਖਿਲਾਫ ਝੜਕਾ ਕੇ ਤੇ ਇਹਦਾ ਰਾਜਨੀਤਿਕ ਮਕਸਦ ਸੀਗਾ ਉਸ ਮਕਸਦ ਤੇ ਆ ਚੁੱਕਿਆ ਕੀ ਲੱਗਦਾ ਸੰਤਾ ਨੇ ਆਪਣੇ ਸੀਐਮ ਦਾ ਅਹੁਦਾ ਵੀ ਠੁਕਰਾਤਾ ਹੀ ਦੱਸਿਆ ਜਾ ਰਿਹਾ ਵਾ ਪੂਰੀ ਬੜੀ ਹੋਣੀ ਇਹ ਚੀਜ਼ਾਂ ਠੁਕਰਾਈਆਂ ਤੇ ਇਹਨਾਂ ਦੇ ਵਿੱਚ ਕੰਪੈਰੀਸ਼ਨ ਕਿਸ ਤਰ੍ਹਾਂ ਦਾ ਇਹ ਤਾਂ ਜੀ ਦੇਖੋ ਇਹ ਤਾਂ ਹੁਣ ਸਾਫ਼ ਸਪਸ਼ਟ ਹੋ ਗਿਆ ਪਹਿਲਾਂ ਮੈਂ ਇਕੱਲਾ ਹੀ ਸੀ ਪੰਜਾਬ ਦੇ ਵਿੱਚ ਜਿਹੜਾ ਇਹਦੇ ਖਿਲਾਫ ਬੋਲ ਰਿਹਾ ਸੀ ਇਹਦੀਆਂ ਚੀਜ਼ਾਂ ਨੂੰ ਜਾਗਰ ਕਰ ਰਿਹਾ ਸੀ ਹੁਣ ਤਾਂ ਇਹ ਸਾਫ਼ ਸਪਸ਼ਟ ਹੋ ਗਿਆ ਕਿ ਸਿਰਫ ਇੱਕ ਇਲੈਕਸ਼ਨ ਲੜਨ ਲਈ ਜੇ ਇਹ ਪਹਿਲਾਂ ਕਹਿੰਦਾ ਹੈ ਕਿ ਮੈਂ ਦੇਸ਼ ਦਾ ਨਾਗਰਿਕ ਹੀ ਨਹੀਂ ਆ ਮੈਂ ਇਸ ਸੰਵਿਧਾਨ ਨੂੰ ਨਹੀਂ ਮੰਨਦਾ ਇਹਨੇ ਸੰਵਿਧਾਨ ਦੇ ਬਾਰੇ ਬੜਾ ਕੁਝ ਕਿਹਾ ਇਹਨੇ ਕਿ ਆ ਪਾਸਪੋਰਟ ਜਿਹੜਾ ਹੈ ਉਹ ਇੱਕ ਸਿਰਫ ਟਰੈਵਲ ਡਾਕੂਮੈਂਟ ਹੈਗਾ ਇਹ ਦੇਸ਼ ਕਹਿੰਦਾ ਅਮਰਤਪਾਲ ਕੇ ਸਾਡਾ ਨਹੀਂ ਹੈਗਾ ਤੇ ਹੁਣ ਜਦੋਂ ਲੜਨ ਦੀ ਗੱਲ ਆਈ ਆ ਕਿ ਤੂੰ ਪਹਿਲੀਆਂ ਦੇ ਵਿੱਚ ਹੀ ਭੱਜ ਰਿਹਾ ਇੱਕ ਪਾਸੇ ਸੰਤ ਪਾਪਾ ਜਰਨੈਲ ਸਿੰਘ ਜੀ ਨੇ ਜਿਨ੍ਹਾਂ ਨੂੰ ਸਟੇਟ ਦਾ ਸੀਐਮ ਬਣਨ ਦਾ ਆਫਰ ਸੀ ਔਰ ਬਿਨਾ ਇਲੈਕਸ਼ਨ ਤੋਂ ਲੜਨ ਦਾ ਆਫਰ ਸੀਗਾ ਉਹਨਾਂ ਨੇ ਤਾਂ ਉਹਨੂੰ ਲੱਤ ਮਾਰਤੀ ਤੇ ਤੂੰ ਸਿਰਫ ਇੱਕ ਜੇਲ੍ਹ ਦੇ ਵਿੱਚੋਂ ਦੀ ਬਾਹਰ ਹੋਣ ਵਾਸਤੇ ਹਲੇ ਸਾਲ ਹੋਇਆ ਇਹਨੂੰ ਜੇਲ੍ਹ ਚ ਗਏ ਨੂੰ ਸਿਰਫ ਜੇਲ੍ਹ ਚੋਂ ਬਾਹਰ ਹੋਣ ਵਾਸਤੇ ਤੂੰ ਹਕੂਮਤ ਦੀ ਲੱਤ ਦੇ ਥੱਲੇ ਦੀ ਨੰਗੀਆਂ ਵੀਰ ਤੂੰ ਸਾਰਾ ਉਹ ਸੰਘਰਸ਼ੀ ਜੋਦੇ ਭਾਈ ਰਾਜੋਣਾ ਸਾਹਿਬ ਨੂੰ ਜਦੋਂ ਮਾਫੀ ਦੀ ਗੱਲ ਹੁੰਦੀ ਆ ਪਿੱਛੇ ਡਿੰਗ ਚੱਲੀ ਆ ਤੇ ਅਮਿਤ ਸ਼ਾ ਸੰਸਦ ਦੇ ਵਿੱਚ ਖੜ ਕੇ ਕਹਿੰਦਾ ਆ ਕਿ ਭਾਈ ਰਾਜੋਣਾ ਸਾਹਿਬ ਮਾਫੀ ਮੰਗਣਗੇ ਤਾ ਉਹਨਾਂ ਨੂੰ ਮਾਫ ਕੀਤਾ ਜਾਏਗਾ ਤੇ ਉਹਨਾਂ ਨੇ ਇੱਕ ਵਾਰ ਕਮਾਲ ਚਿੱਠੀ ਲਿਖੀ ਆ ਮੈਂ ਕਹਿੰਦਾ ਉਸ ਮਰਦ ਦੇ ਪੁੱਤਰ ਨੇ ਸਟੇਟ ਨੂੰ ਠੋਕੇ ਜਵਾਬ ਦਿੱਤਾ ਉਸ ਚਿੱਠੀ ਦੇ ਅੰਦਰ ਕਿ ਅਸੀਂ ਤੁਹਾਡੀ ਲੱਤ ਦੇ ਹੇਠੋਂ ਦੀ ਨੰਗਣਾ ਔਰ ਇਹ ਹਲ ਰਾਜਵਾਨਾ ਸਾਹਿਬ ਕਿਸ਼ਮੇਲ ਹੈ 28 30 ਸਾਲਾਂ ਤੋਂ ਅੰਦਰ ਨਹੀਂ ਔਰ ਉਹ ਮਰਦ ਦਾ ਬੱਚਾ ਕਹਿੰਦਾ ਕਿ ਇੱਥੇ ਹੀ ਮਰ ਜਾਾਂਗੇ ਪਰ ਤੁਹਾਡੀ ਲੱਤ ਦੇ ਸਲੋੜੀ ਨੰਗਣਾ ਦੂਜੇ ਪਾਸੇ ਅਮਰਤਪਾਲ ਸਿੰਘ ਜਿਹੜਾ ਨੌਜਵਾਨਾਂ ਨੂੰ ਆਪਣੇ ਨਾਲ ਲਾ ਕੇ ਤੇ ਉਹਨਾਂ ਨੌਜਵਾਨਾਂ ਨੂੰ ਫਸਾ ਕੇ ਤੇ ਆਪ ਜਾ ਕੇ ਹੁਣ ਇਲੈਕਸ਼ਨ ਲੜਨ ਨੂੰ ਤਿਆਰ ਹੋ ਰਿਹਾ ਹੈ ਤੇ ਇਹ ਕਾਪੀ ਕਰਦਾ ਉਹਨਾਂ ਦੀ ਉਹਨਾਂ ਯੋਧਿਆਂ ਦੀ ਉਹਨਾਂ ਸੂਮਿਆਂ ਦੀ ਇਹ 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 ਗਦਾਰੀ ਆ ਜੀ ਇਹ ਉਹਨਾਂ ਉਹਨਾਂ ਦੇ ਜੋ ਇੱਕ ਅ ਘੜਿਆ ਨਾ ਇੱਕ ਐਗਜ਼ਾਮਪਲ ਘੜਿਆ ਆ ਉਹਨਾਂ ਨੇ ਜੋ ਆਪਣਾ ਲੜਾਈ ਲੜੀ ਆ ਇਹ ਸਾਫ਼ ਸਾਫ਼ ਉਹਨਾਂ ਯੋਧਿਆਂ ਦੀ ਲੜਾਈ ਦੇ ਨਾਲ ਗਦਾਰੀ ਆ ਉਹਨਾਂ ਦੇ ਕਿ ਜਿਹੜੇ ਉਹਨਾਂ ਨੇ ਐਗਜ਼ਾਮਪਲ ਸੈੱਟ ਕੀਤੇ ਨਾ ਉਹਨਾਂ ਦੇ ਨਾਲ ਗਦਾਰੀ ਆ ਉਹਨਾਂ ਦੇ ਸੁਪਨੇ ਬਿਲਕੁਲ ਜੀ ਬਿਲਕੁਲ ਉਹਨਾਂ ਦੇ ਸੁਪਨੇ ਜਿਹੜੇ ਆ ਨਾ ਜੋ ਉਹਨਾਂ ਨੇ ਸੁਪਨੇ ਲਏ ਨੇ ਇਹ ਗੱਦਾਰ ਆ ਜੀ ਇਹ ਸਾਰਾ ਪਿਛਲਾ ਜਿੰਨਾ ਵੀ ਸਾਡਾ ਸੰਘਰਸ਼ ਚੱਲਿਆ ਪੂਰਾ ਸੰਘਰਸ਼ 84 ਤੋਂ ਲੈ ਕੇ 92 ਤੱਕ ਦਾ ਇਹ ਉਸ ਪੂਰੇ ਸੰਘਰਸ਼ ਦਾ ਗੱਦਾਰ ਆ ਜੀ ਨਸ਼ਾ ਛਡਾਊ ਸੈਂਟਰ ਪਹਿਲੀ ਤੱਕ ਗੱਲ ਜੀ ਨਸ਼ਾ ਛਡਾਊ ਸੈਂਟਰ ਦੇ ਵਿੱਚ ਨਸ਼ਾ ਛਡਾਊ ਸੈਂਟਰ ਦੇ ਵਿੱਚ ਜੇ ਨੌਜਵਾਨ ਨੂੰ ਰੱਖਿਆ ਉਹ ਇੱਕ ਟ੍ਰੀਟਮੈਂਟ ਹੁੰਦਾ ਇੱਕ ਪ੍ਰੋਪਰ ਗਾਈਡਲਾਈਨ ਹੁੰਦੀ ਹੈ ਜਿਸ ਨੇ ਨਸ਼ਾ ਛੱਡਣਾ ਉਸ ਦਾ ਬਹੁਤ ਬੁਰਾ ਹਾਲ ਹੁੰਦਾ ਪਹਿਲੇ 10 12 ਦਿਨ ਮੇਰੇ ਕੋਲ ਇਦਾਂ ਦੇ ਸਬੂਤ ਵੀ ਪਏ ਨੇ ਜਦੋਂ ਜਿਹੜੇ ਨਸ਼ਾ ਛਡਾਣ ਆਏ ਨੇ ਨੌਜਵਾਨ ਇਹਦੇ ਨਸ਼ਾ ਛਡਾਊ ਕੇਂਦਰਾਂ ਦੇ ਅੰਦਰ ਮੇਰਾ ਇੱਕ ਵੀਰ ਇੱਕ ਇੰਟਰਵਿਊ ਕਰਕੇ ਉਸ ਤੋਂ ਬਾਅਦ ਉਹਦਾ ਕਤਲ ਹੋ ਗਿਆ ਉਸਨੇ ਇੱਕ ਇੰਟਰਵਿਊ ਕੀਤੀ ਸੀ ਇਹਦੇ ਨਸ਼ਾ ਛਡਾਊ ਕੇਂਦਰ ਦੇ ਅੰਦਰੋਂ ਦੀ ਦੋ ਨੌਜਵਾਨ ਭੱਜ ਜਾਂਦੇ ਆ ਕਿਉਂਕਿ ਉਹਨਾਂ ਨੂੰ ਕੁੱਟਿਆ ਜਾਂਦਾ ਬਹੁਤ ਬੁਰੇ ਤਰੀਕੇ ਨਾਲ ਉਹਨਾਂ ਦੀਆਂ ਲੱਤਾਂ ਟੁੱਟ ਜਾਂਦੀਆਂ ਪ੍ਰੀਤ ਸੈਣੀ ਉਸ ਵੀਰ ਦਾ ਨਾਮ ਆ ਗੁਰਬਾਣੀ ਅਖੰਡ ਬਾਣੀ ਚੈਨਲ ਤੇ ਉਹਨੇ ਇੰਟਰਵਿਊ ਕੀਤੀ ਔਰ ਉਹ ਇੰਟਰਵਿਊ ਕਰਨ ਤੋਂ ਬਾਅਦ ਅੱਜ ਉਹ ਵੀਰ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ ਇਹ ਇਸ ਲੈਵਲ ਦੇ ਲੋਕ ਨੇ ਇਹ ਇੱਕ ਇੱਕ ਮੈਂ ਨੌਜਵਾਨ ਪੇਸ਼ ਕਰਾਂਗਾ ਆਉਣ ਵਾਲੇ ਸਮੇਂ 'ਚ ਪੇਸ਼ ਕਰਾਂਗਾ ਉਹ ਇਹਨਾਂ ਦੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਸੀਗਾ ਭਰਤੀ ਸੀਗਾ ਔਰ ਉਸ ਨੇ ਜਦੋਂ ਉਹਨੂੰ ਤੋੜ ਲੱਗਿਆ ਨਸ਼ੇ ਦਾ ਔਰ ਉਹ ਉਹਨੂੰ ਇਹਨਾਂ ਨੇ ਜੋ ਵੀ ਦਵਾਈਆਂ ਦਿੱਤੀਆਂ ਉਹਨਾਂ ਦਵਾਈਆਂ ਦਾ ਲੋਲਦਾ ਇਲਾਜ ਨਹੀਂ ਹੋ ਸਕਿਆ ਜਦੋਂ ਉਹਨੂੰ ਤੋੜ ਲੱਗੀ ਐ ਤੋੜ ਲੱਗਣ ਤੋਂ ਬਾਅਦ ਇਹਨਾਂ ਨੇ ਉਹਨੂੰ ਕੁੱਟਿਆ ਕੁੱਟ ਕੇ ਉਹਦੇ ਪਿਛਲੇ ਭਾਗ ਦੇ ਵਿੱਚ ਇਹਨਾਂ ਨੇ ਡਾਂਗ ਦਿੱਤੀ 13 ਟਾਂਕੇ ਲੱਗੇ ਨੇ ਉਸ ਨੌਜਵਾਨ ਦੇ ਇਸ ਤਰੀਕੇ ਨਾਲ ਨੌਜਵਾਨਾਂ ਦਾ ਨਸ਼ਾ ਛੁਡਾਉਂਦੇ ਸੀ ਔਰ ਹੁਣ ਇਹ ਉਸ ਚੀਜ਼ ਦੇ ਉੱਤੇ ਇਹ ਵੋਟਾਂ ਮੰਗ ਰਿਹਾ ਜੇਸਸਾਬ ਦੀ ਇਹ ਸਟੇਟ ਦੇ ਨਾਲ ਜੰਗ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜੇਸਸਾਬ ਦੀ ਲੜਾਈ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਹੁਣ ਭੱਜਿਆ ਕਿਉਂ ਆ ਲੜਾਈ ਤੋਂ ਅੱਜ ਅੱਜ ਜਦੋਂ ਸਟੇਟ ਦਾ ਡੰਡਾ ਮਜ਼ਬੂਤ ਹੋ ਗਿਆ ਅੱਜ ਇਹ ਕਹਿੰਦਾ ਜੀ ਮੈਨੂੰ ਖੂਨ ਦੀਆਂ ਉਲਟੀਆਂ ਤੇ ਮੈਨੂੰ ਖੂਨ ਦੀਆਂ ਟਟੀਆਂ ਲੱਗ ਗਈਆਂ ਨੇ ਮੈਂ ਭੁੱਖ ਹੜਤਾਲ ਕਰਦਾ ਆ ਮੈਂ ਹੁਣ ਸੰਵਿਧਾਨ ਇਹ ਤਾਂ ਇੱਕ ਜਿੱਦਾਂ ਮਤਲਬ ਇੱਕ ਇਲਤੀ ਜਵਾਬ ਹੁੰਦਾ ਨਾ ਜਿੰਨੇ ਇਲਤਤਾ ਕਰ ਲਈ ਆ ਤੇ ਹੁਣ ਇਲਤ ਦੀ ਮਾਫੀ ਮੰਗਣੀ ਆ ਤੇ ਬਸ ਕਰ ਲਓ ਮੱਛੀ ਹੋਇਆ ਜਾਂ ਤਾਂ ਮੈਨੂੰ ਜੀ ਖੂਨ ਦੀਆਂ ਉਲਟੀਆਂ ਲੱਗੀਆਂ ਮੈਨੂੰ ਛੁੱਟੀ ਦੇ ਦਿਓ ਮੈਂ ਇਲੈਕਸ਼ਨ ਦੀ ਨੋਮੀਨੇਸ਼ਨ ਭਰਨੀ ਆ ਮੈਨੂੰ 7 ਦਿਨ ਦੀ ਛੁੱਟੀ ਦੇ ਦਿਓ ਮੈਂ ਹੁਣ ਜੀ ਇਲੈਕਸ਼ਨ ਲੜੂਗਾ ਮੈਨੂੰ ਬਾਹਰ ਕੱਢੋ ਇਸ ਤਰੀਕੇ ਦੇ ਜਿਹੜੇ ਬਹੁਤ ਸਾਡੇ ਸੰਘਰਸ਼ੀ ਯੋਧੇ ਜਿਹੜੇ ਲੜੇ ਨੇ ਸਟੇਟ ਦੇ ਨਾਲ ਜਥੇਦਾਰ ਹਵਾਰਾ ਕਿਉਂ ਉਹ ਉਹਨਾਂ ਦੀ ਨੋਮੀਨੇਸ਼ਨ ਨਹੀਂ ਹੋ ਸਕਦੀ ਜਥੇਦਾਰ ਰਾਜੋਆਣਾ ਸਾਹਿਬ ਦੀ ਨੋਮੀਨੇਸ਼ਨ ਨਹੀਂ ਹੋ ਸਕਦੀ ਜਦੋਂ ਇਹਨੇ ਨੋਮੀਨੇਸ਼ਨ ਭਰੀ ਆ ਇਹਨੇ ਆਪਣਾ ਜਿਹੜਾ ਬੈਕਅਪ ਦੇ ਲਈ ਕੈਂਡੀਡੇਟ ਭਰਿਆ ਆ ਉਸ ਕੈਂਡੀਡੇਟ ਦੀ ਉਸ ਕੈਂਡੀਡੇਟ ਦੇ ਵਿੱਚ ਕੀ ਬੀਬੀ ਖਾਲੜਾ ਨੂੰ ਕੈਂਡੀਡੇਟ ਨਹੀਂ ਰੱਖਿਆ ਜਾ ਸਕਦਾ ਸੀ ਕੀ ਗੱਲ ਸਿਰਫ ਐਸੇ ਦਾ ਪਰਿਵਾਰ ਹੀ ਪੰਥਕ ਪਰਿਵਾਰ ਆ ਇਹ ਭਾਈ ਭਤੀਜਾਵਾਦ ਸਾਰੇ ਇਹ ਇਹੀ ਜਿਹੜੇ ਹੈਗੇ ਆ ਕੌਮੀ ਨੇ ਰਾਜਵਾਨਾ ਸਾਹਿਬ ਦੀ ਨਾਮਿਨੇਸ਼ਨ ਕਰਵਾ ਸਕਦੇ ਸੀ ਜਥੇਦਾਰ ਸਾਹਿਬ ਦੀ ਨਾਮਿਨੇਸ਼ਨ ਕਰਵਾ ਸਕਦੇ ਸੀ ਬੀਬੀ ਖਾਲੜਾ ਦੀ ਨਾਮਿਨੇਸ਼ਨ ਨਾਮਿਨੇਸ਼ਨ ਕਰਵਾ ਸਕਦੇ ਸੀ ਭਾਈ ਸਾਹਿਬ ਜਿਹੜੇ ਅੰਮ੍ਰਿਤਸਰ ਸ਼ਰੋਮਨੀ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ ਜਿਨ੍ਹਾਂ ਨੇ ਆਪਣੀ ਸੀਟ ਛੱਡੀ ਇਹਦੇ ਕਰਕੇ ਬਲੇਰ ਸਾਹਿਬ ਨੂੰ ਬੈਕਅੱਪ ਕੈਂਡੀਡੇਟ ਰੱਖ ਸਕਦੇ ਸੀ ਇਹ ਸਿਰਫ ਔਰ ਸਿਰਫ ਫੋਕਸ ਨੇ ਆਪਣੇ ਪਰਿਵਾਰ ਦੇ ਉੱਤੇ ਜੇ ਇਹ ਪੰਥ ਲਈ ਫੋਕਸ ਨੇ ਤਾਂ ਪੰਥ ਦੇ ਵਿੱਚ ਬਹੁਤ ਸਾਰੇ ਐਸੇ ਨਾਮ ਨੇ ਜਿਨ੍ਹਾਂ ਨੂੰ ਇਲੈਕਸ਼ਨ ਲੜਵਾਇਆ ਜਾ ਸਕਦਾ ਸੀ ਫਿਰ ਇਹ ਇਕੱਲਾ ਕਿਉਂ ਲੜ ਰਿਹਾ ਜੇ ਇਹ ਪੰਥਕ ਚੋਣਾਂ 13 ਸੀਟਾਂ ਨੇ 13 ਸੀਟਾਂ ਤੇ ਪੰਥਕ ਕੈਂਡੀਡੇਟ ਕਿਉਂ ਨਹੀਂ ਖੜੇ ਕੀਤੇ ਜਾ ਰਹੇ ਇਹ ਸਿਰਫ ਔਰ ਸਿਰਫ ਮੈਂ ਔਰ ਮੇਰੀ ਦੀ ਰਾਜਨੀਤੀ ਤੇ ਉਤਰਿਆ ਹੋਇਆ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ ਵਰਲਡਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ ਈ ਬਾਬਾ ਤੇ ਦੇਖ ਸਕਦੇ ਹੋ USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV ਪਲੇਟਫਾਰਮ ਤੇ ਦੇਖ ਸਕਦੇ ਹੋ ਰੌਣੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ